ਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਅੱਜ ਲੈ ਕੇ ਆਏ ਵੀਰੇ ਸੋਨਾਲੀਕਾ। ਇੱਕ ਆਪਾਂ ਪਹਿਲਾਂ ਪਾਈ ਤੀ ਵੀਡੀਓ ਸੋਨਾਲੀਕਾ ਪੰਜਾਹ ਦੀ ਦੋ ਹਜ਼ਾਰ ਮਾਡਲ ਦੀ, ਬਹੁਤ ਬਾਈਆਂ ਦਾ ਮੰਨ ਕੇ ਚੱਲ ਰਿਸਪੌਂਸ ਆਇਆ, ਕਹਿੰਦੇ ਵੀ ਉਹ ਜਿਹਾ ਟਰੈਕਟਰ ਇੱਕ ਹੋਰ। ਮਾਂ ਜਿੰਨੇ ਮਰਜ਼ੀ ਨੇਰੀ ਲਿਆ ਦਾਂਗੇ ਟਰੈਕਟਰਾਂ ਦੀ, ਕੀ ਗੱਲ ਆ, ਤੁਸੀਂ ਮਾੜਾ ਹੁਕਮ ਕਰਿਓ ਵੀ ਕਿਹੜਾ ਲੈਣਾ, ਸੋਨਾਲੀਕਾ, ਸਵਰਾਜ, ਹਾਲੈਂਡ, ਜੌਂਡੀਅਰ, ਆਪਾਂ ਉਸ ਦੀ ਵੀਡੀਓ ਪਾ ਦਾਂਗੇ। ਇਹ ਟਰੈਕਟਰ ਹੈ ਵੀਰੇ ਦੋ ਹਜ਼ਾਰ ਚਾਰ ਮਾਡਲ, ਸਾਰਾ ਓਰੀਜਨਲ ਆ ਟਰੈਕਟਰ ਦੇਖੋ ਜਮਾ। ਆਪਣਾ ਐ ਨਹੀਂ ਕੰਮ ਹੈਗਾ ਵੀ ਊਈਂ ਮਾਰੀ ਚੱਲਾਂਗੇ ਗੱਲਾਂ ਜੀਆਂ, ਜਿਹੜੀ ਗੱਲ ਆ ਤੁਹਾਨੂੰ ਦੱਸ ਦਾਂਗੇ, ਉਹ ਉਰੇ ਆ ਕੇ ਵੀ ਦਿਖੂਗੀ। ਮਰਗਾਟ ਇਹਦੇ ਰੰਗ ਨੇ, ਸੱਚਾਈ ਜੀ ਦੱਸਣ ਦਾ ਫਾਇਦਾ ਐ, ਬੰਦਾ ਐਡੀ ਦੂਰੋਂ ਤੇਲ ਫੂਕ ਕੇ ਆਵੇ, ਗਾਹਾਂ ਦੱਸੀਏ ਕੁਛ ਹੋਰ ਨਿਕਲੇ ਕੁਛ ਹੋਰ, ਕੀ ਫਾਇਦਾ ਟਾਈਮ ਖਰਾਬ ਕਰਾ ਕੇ ਹਨਾ। ਆਹ ਦੇਖ ਲਓ ਮਰਗਾਟ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਰੰਗ ਨੇ, ਜਿਹੜੀਆਂ ਗੁਣ ਨੇ ਉਹ ਵੀ ਦੱਸਾਂਗੇ, ਜਿਹੜੀ ਕਮੀ ਆ ਉਹ ਵੀ ਦੱਸਾਂਗੇ। ਹਰੇਕ ਬੰਦੇ ਦਾ ਟਾਈਮ ਕੀਮਤੀ ਹੈ। ਦੋ ਹਜ਼ਾਰ ਚਾਰ ਮਾਡਲ, ਮਰਗਾਟ ਰੰਗ, ਬਾਕੀ ਓਰੀਜਨਲ ਵਾਲਾ ਸਾਰਾ। ਸੱਤ ਪਏ ਟਾਇਰ ਨੇ ਜੇਕੇ ਕੰਪਨੀ ਦੇ, ਮੂਹਰਲੇ ਗੁੱਡਈਅਰ ਦੇ ਨੇ ਵੀਰੇ। ਪੂਰਾ ਚੰਗਾ ਟਰੈਕਟਰ, ਮੂਹਰੋਂ ਐਨ ਬਾਡੀ ਲਾਈਨ ਦਾ ਦੇਖ ਸਕਦੇ ਹੋ। ਬਾਕੀ ਆਪਦਾ ਅੰਦਾਜ਼ਾ ਲਾ ਲਿਓ ਵੀ ਵੀਡੀਓ 'ਚ ਹਨਾ, ਅੱਜ ਕੱਲ੍ਹ ਹਰੇਕ ਬੰਦੇ ਨੂੰ ਪਤਾ ਵੀ ਕੀ ਗੱਲਬਾਤ ਆ। ਪੰਜਾਬ ਦਾ ਨੰਬਰ ਹੈ, ਚਿੱਪ ਵਾਲੀ ਕਾਪੀ ਹੈ, ਛੋਟੀ ਚਿੱਪ ਵਾਲੀ ਕਾਪੀ ਹੈ, ਦੋ ਹਜ਼ਾਰ ਚਾਰ ਮਾਡਲ ਹੈ, ਸੋਨਾਲੀਕਾ ਸੱਤ ਸੌ ਪੰਜਾਹ, ਸੈਂਟਰ ਗੇਅਰ ਹੈ, ਥੱਲੇ ਪੈਂਡਲ ਨੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਏਰੀਆ ਹੈਗਾ ਵੀਰੇ ਸੁਨਾਮ, ਸੁਨਾਮ ਏਰੀਆ ਵਿੱਚ ਟਰੈਕਟਰ ਖੜਾ ਗਾ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਮਾਲਕ ਵੀਰਾਂ ਦਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਮਾਰ ਲਿਓ, ਟਰੈਕਟਰ ਬਾਰੇ ਗੱਲਬਾਤ ਪੁੱਛ ਲਿਓ, ਰੇਟ ਪੁੱਛ ਲਿਓ ਤੇ ਬਾਈਆਂ ਤੋਂ ਟਰੈਕਟਰ ਖਰੀਦ ਲਿਓ। ਸੁਨਾਮ ਏਰੀਆ ਵਿੱਚ ਟਰੈਕਟਰ ਹੈ। ਰੇਟ ਹੈ ਵੀਰੇ ਦੋ ਲੱਖ ਦਸ ਹਜ਼ਾਰ, ਦੋ ਲੱਖ ਦਸ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ। ਬਾਕੀ ਕੋਈ ਲਕੀਰ ਨਹੀਂ ਖਿੱਚੀ ਹੋਈ, ਵਧੀਆ ਮਨ ਖੁਸ਼ ਕਰਾਂਗੇ, ਲੈਸ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਜਿਹੜੇ ਵੀਰ ਨੇ ਸੋਨਾਲੀਕਾ ਲੈਣਾ ਸੱਤ ਸੌ ਪੰਜਾਹ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਕੀ ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰੇ ਵੀਰਾਂ ਦਾ, ਮਿਲਦੇ ਆ ਵੀਰੇ ਕੱਲ ਨੂੰ ਨਵੀਂ ਵੀਡੀਓ ਨਾਲ।